ਦੀ ਇੱਕੋ ਮੰਗ,
ਤਹਿਸੀਲ ਬਣਾਓ, ਤਹਿਸੀਲ ਬਣਾਓ।
ਇਲਾਕਾ ਭਦੌੜ ਦੀ ਇੱਕੋ ਮੰਗ,
ਤਹਿਸੀਲ ਬਣਾਓ, ਤਹਿਸੀਲ ਬਣਾਓ।
ਇਲਾਕਾ ਭਦੌੜ ਦੀ ਇੱਕੋ ਮੰਗ,
ਤਹਿਸੀਲ ਬਣਾਓ, ਤਹਿਸੀਲ ਬਣਾਓ।
ਇਲਾਕਾ ਭਦੌੜ ਦੀ ਇੱਕੋ ਮੰਗ,
ਤਹਿਸੀਲ ਬਣਾਓ, ਤਹਿਸੀਲ ਬਣਾਓ।
ਇਲਾਕਾ ਭਦੌੜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਲਾਕਾ ਭਦੌੜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਹਲਕਾ ਭਦੌੜ।
ਇੱਥੇ ਰੱਖ, ਇੱਥੇ ਰੱਖ।
ਵਿਧਾਨ ਸਭਾ ਹਲਕਾ ਵੀ ਭਦੌੜ ਹੈ ਤੇ ਭਦੌੜ ਵਿਧਾਨ ਸਭਾ ਹਲਕਾ ਦਾ ਕਰਕੇ ਤੇ ਤਹਿਸੀਲ ਹੈ ਬਣਨੀ ਜ਼ਰੂਰੀ ਹੈ। ਤੇ ਇਹ ਅੱਜ ਅਸੀਂ ਮੰਗ ਪੱਤਰ ਦੇਣੇ ਫਿਰ ਅਸੀਂ ਕੱਲ੍ਹ ਡੀਸੀ ਸਾਹਿਬ ਨੂੰ ਵੀ ਦੇਵਾਂਗੇ, ਉਸ ਤੋਂ ਬਾਅਦ ਫਿਰ ਸਾਡਾ ਅਸੀਂ ਪੰਜ ਵਜੇ ਇੱਥੇ ਬੈਠਿਆ ਕਰਾਂਗੇ, ਪੰਜ ਬੰਦੇ ਸਾਡੇ ਪੱਕੇ ਜੋ ਲਾਵਾਂਗੇ ਸੰਘਰਸ਼ ਨੂੰ ਬਣਾਉਣਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਵੀ। ਖਾਸ ਕਰਕੇ
ਤਹਿਸੀਲ ਵੱਲੋਂ ਮੰਗ ਪੱਤਰ ਦਿੱਤਾ ਗਿਆ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹ, ਕੀ ਮੰਗਾਂ ਨੇ?
ਇਹ ਜੋ ਅੱਜ ਅ, ਭਦੌੜ ਦੇ ਵਿੱਚ ਅਸੀਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਖਾਸ ਕਰਕੇ ਸਾਡੀ ਜਿਹੜੀ ਮੇਨ ਮੰਗ ਹੈ, ਉਹ ਮੇਨ ਮੰਗ ਸਾਡੀ ਹੈ ਕਿ ਭਦੌੜ ਨੂੰ ਤਹਿਸੀਲ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਜਿਹੜੀ ਸਬ ਤਹਿਸੀਲ ਹੈ, ਭਦੌੜ ਸੈਂਟਰ ਪੈਂਦਾ ਸੀ, ਵਿਧਾਨ ਸਭਾ ਹਲਕਾ ਜਿਹੜਾ ਉਹ ਭਦੌੜ ਹੈ। ਪਿਛਲੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਪਹਿਲਾਂ ਭੁੱਲ ਕੀਤੀ ਹੈ, ਨਹੀਂ ਤਹਿਸੀਲ ਬਣਾਈ। ਹੁਣ ਸਾਡੀ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰ ਭਗਵੰਤ ਸਿੰਘ ਮਾਨ ਜੀ ਨੂੰ ਨਿਮਰਤਾ ਸਹਿਤ ਤੇ ਬੇਨਤੀ ਹੈ ਤੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਹਦੇ ਨਾਲ ਸਾਡੇ ਸਹਿਯੋਗ ਦੇ ਕੇ ਸਾਡੀ ਜਿਹੜੀ ਤਹਿਸੀਲ ਹੈ, ਸਬ ਤਹਿਸੀਲ ਹੈ, ਇਹਨੂੰ ਤਹਿਸੀਲ ਦਾ ਦਰਜਾ ਦਵਾਇਆ ਜਾਵੇ, ਕਿਉਂਕਿ ਇੱਥੋਂ ਅਠਾਰਾਂ ਉੱਨੀ ਕਿਲੋਮੀਟਰ, ਵੀਹ ਕਿਲੋਮੀਟਰ ਤਪੇ ਨੂੰ ਸਾਡੇ ਲੋਕ ਜਾਂਦੇ ਆ, ਜਦੋਂ ਕਿ ਲੱਗਦਾ ਭਦੌੜ ਸੀ। ਵਿਧਾਨ ਸਭਾ ਹਲਕਾ ਜਿਹੜਾ ਭਦੌੜ ਹੈ ਤੇ ਭਦੌੜ ਦੇ ਵਿੱਚ ਤਹਿਸੀਲ ਹੈ ਨਹੀਂ, ਸਬ ਤਹਿਸੀਲ ਹੈ। ਇਹਨੂੰ ਤਹਿਸੀਲ ਦਾ ਦਰਜਾ ਦਿੱਤਾ ਜਾਵੇ ਤਾਂ ਜੋ ਜਿਹੜਾ ਤਹਿਸੀਲ ਹੈ ਬਣ ਕੇ ਸਾਡੇ ਇਲਾਕੇ ਦੇ ਨੇੜੇ ਨੇੜੇ ਲੱਗਦੇ ਪਿੰਡ ਹੈ ਜਿੰਨੇ ਵੀ, ਉਹ ਸਾਡੇ ਭਦੌੜ ਵਿੱਚ ਆਉਣ, ਕਿਉਂਕਿ ਲੋਕ ਸਾਡੇ ਉਧਰ ਨੂੰ ਜਾ ਰਹੇ ਆ, ਤਪੇ ਨੂੰ ਜਾ ਰਹੇ ਆ। ਪਹਿਲੇ ਨੰਬਰ ਤੋਂ ਸਾਡੀ ਖੱਜਲ ਖਰਾਬੀ, ਕਿਸੇ ਵੀ ਬੰਦੇ ਨੇ ਕੋਈ ਆਪਦਾ ਕੋਈ ਜਾਤੀ ਸਰਟੀਫਿਕੇਟ ਬਣਾਉਣਾ, ਕੋਈ ਹੋਰ ਬਣਾਉਣਾ, ਕੋਈ ਕਾਗਜ਼ ਪੱਤਰ ਬਣਾਉਣੇ ਆ, ਕੋਈ ਰਜਿਸਟਰੀ ਕਰਾਉਣੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਸੁਵਿਧਾ ਲੈਣੀ ਹੈ, ਸਾਨੂੰ ਜਿਹੜਾ ਤਪੇ ਜਾਣਾ ਪੈ ਰਿਹਾ। ਸੋ ਨਿਮਰਤਾ ਸਹਿਤ ਤੇ ਬੇਨਤੀ ਹੈ, ਸਾਡੀ ਜਿਹੜੀ ਭਦੌੜ ਨੂੰ ਜਿਹੜੀ ਆ ਤਹਿਸੀਲ ਦਾ ਦਰਜਾ ਦਿੱਤਾ ਜਾਵੇ। ਮੇਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਔਰ ਪੰਜਾਬ ਦੇ ਸਾਰੇ ਜਿੰਨੀ ਵੀ ਇਹਨਾਂ ਦੀ ਕੈਬਨਿਟ ਹੈ, ਕੈਬਨਿਟ ਨੂੰ ਵੀ ਮੈਂ ਬੇਨਤੀ ਹੈ ਕਿ ਸਾਡੀ ਜਿਹੜੀ ਤਹਿਸੀਲ ਹੈ, ਤਹਿਸੀਲ ਨੂੰ ਤਹਿਸੀਲ ਦਾ ਦਰਜਾ ਦਿੱਤਾ ਜਾਵੇ, ਭਦੌੜ ਤਹਿਸੀਲ ਬਣਾਈ ਜਾਵੇ। ਇੱਥੇ ਸਾਰੇ ਅਫਸਰ ਸਾਹਿਬਾਨ ਆਉਣ ਤੇ ਸਾਡੇ ਜਿਹੜੇ ਇਲਾਕੇ ਦੇ ਲੋਕਾਂ ਦੇ ਕੰਮ ਧੰਦੇ ਹੋਣ। ਕਿਸੇ ਬੰਦੇ ਨੇ ਇੱਥੇ ਕੋਈ ਕਾਗਜ਼ ਪੱਤਰ ਕੋਈ ਵੀ ਤਿਆਰ ਕਰਾਉਣਾ ਹੈ ਤੇ ਸਵੇਰੇ ਪਹਿਲਾਂ ਮੋਟਰਸਾਈਕਲ, ਸਕੂਟਰ ਚੱਕ ਕੇ ਸਾਨੂੰ ਤੀਹ ਤੋਂ ਵੀਹ ਪੱਚੀ ਕਿਲੋਮੀਟਰ ਜਾਣਾ ਪੈਂਦਾ, ਉੱਥੇ ਜਾ ਕੇ ਸਾਨੂੰ ਸਾਰੀ ਦਿਹਾੜੀ ਬੈਠਣਾ ਪੈਂਦਾ। ਕਈਆਂ ਦੇ ਤਾਂ ਬੱਚਿਆਂ ਦੀਆਂ ਬਹੁਤ ਸਾਰੇ ਇਸ ਤਰ੍ਹਾਂ ਦੇ ਹਾਲਾਤ ਰਹੇ ਆ ਕਿ ਦੂਰ ਜਾਣ ਦੇ ਕਾਰਨ ਇੱਕ ਦੋ ਬੱਚੇ ਜਿਹੜੇ ਫੌਜ 'ਚ ਭਰਤੀ ਹੋਏ ਸੀ, ਉਹਨਾਂ ਦੇ।
ਛੇਤੀ ਸਰਟੀਫਿਕੇਟ ਨਾ ਬਣਨ ਕਾਰਨ ਉਹ ਬੱਚੇ ਨੌਕਰੀਆਂ ਤੋਂ ਰਹੇ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਨਿਮਰਤਾ ਸਹਿਤ ਤੇ ਕਿ ਜਿਹੜੀ ਸਾਡੇ ਭਦੌੜ ਨੂੰ ਤਹਿਸੀਲ ਦਾ ਦਰਜਾ ਦਿੱਤਾ ਜਾਵੇ ਤੇ ਮੇਰੀ ਆਲ ਪਾਰਟੀ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਨੇ, ਸਾਰੇ ਲੋਕਾਂ ਨੂੰ ਮੇਰੀ ਨਿਮਰਤਾ ਸਹਿਤ ਤੇ ਬੇਨਤੀ ਹੈ ਕਿ ਅਸੀਂ ਇਹਨੂੰ ਪਹਿਲਾਂ ਅ, ਸ਼ਾਂਤਮਈ ਤੌਰ ਤੇ ਅਫਸਰ ਸਾਹਿਬਾਨਾਂ ਦੇ, ਪੰਜਾਬ ਸਰਕਾਰ ਦੇ ਧਿਆਨ 'ਚ ਲਿਆਵਾਂਗੇ ਕਿ ਸਾਡੇ ਭਦੌੜ ਦੀ ਤਹਿਸੀਲ, ਸਾਡੇ ਭਦੌੜ ਦੇ ਲੋਕ ਆ ਜਾਗੇ ਹੋਣ ਤੇ ਸਾਨੂੰ ਜਿਹੜੀ ਤਹਿਸੀਲ ਹੈ ਦਿੱਤੀ ਜਾਵੇ। ਜੇ ਨਹੀਂ ਤਹਿਸੀਲ ਦਾ ਸਾਨੂੰ ਜਲਦੀ ਕਰਨਗੇ ਤਾਂ ਸਾਡਾ ਅਸੀਂ ਬੜੀ ਜਲਦੀ ਇਹਦਾ ਐਕਸ਼ਨ ਲਵਾਂਗੇ ਕਿ ਇੱਥੇ ਅਸੀਂ ਪੰਜ ਬੰਦੇ ਜਾਂ ਗਿਆਰਾਂ ਬੰਦੇ ਸਾਡੇ ਧਰਨੇ ਤੇ ਪੱਕੇ ਬੈਠਿਆ ਕਰਨਗੇ। ਜਿੰਨਾ ਟਾਈਮ ਅਸੀਂ ਤਹਿਸੀਲ ਭਦੌੜ ਨਹੀਂ ਬਣਾਉਂਦੇ, ਓਨਾ ਟਾਈਮ ਸਾਡਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੂਗਾ। ਤੇ ਸਾਰੀਆਂ ਪਾਰਟੀਆਂ ਨੂੰ, ਚਾਹੇ ਉਹ ਕਿ- ਕਿਸੇ ਵੀ ਕੋਈ ਪਾਰਟੀ ਨਾਲ ਸੰਬੰਧਿਤ ਹੈ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਨੂੰ ਸਾਰੇ ਭਾਈਚਾਰੇ ਨੂੰ ਇਕੱਠਾ ਹੋ ਕੇ ਤਹਿਸੀਲ ਬਣਵਾਉਣੀ ਚਾਹੀਦੀ ਹੈ, ਕਿਉਂਕਿ ਇੱਥੇ ਤਹਿਸੀਲ ਬਣੂਗੀ, ਸਾਰੇ ਲੋਕਾਂ ਦਾ ਕੰਮ ਚੱਲੂਗਾ ਤੇ ਉਹਦਾ ਆਮ ਜਿਹੜੇ ਆਪਾਂ ਕੰਮ ਕਰਾਉਣੇ ਆ ਉਹ ਵੀ ਇੱਥੇ ਕੰਮ ਹੋਣਗੇ। ਬਹੁਤ ਬਹੁਤ ਧੰਨਵਾਦ ਜੀ।